ਸੋ ਦੋਸਤੋ, ਜੋ ਸੰਗਰੂਰ ਤੋਂ ਪਾਤੜਾਂ ਨੂੰ ਰੋਡ ਲੰਘਦਾ, ਆਪਾਂ ਇਸ ਰੋਡ ਨੂੰ ਲੁਧਿਆਣਾ ਦਿੱਲੀ ਰੇਵਾੜੀ ਰੋਹਤਕ ਰੋਡ ਵੀ ਕਹਿ ਸਕਦੇ ਹਾਂ। ਉਸ ਰੋਡ ਤੇ ਸੂਲਰ ਘਰਾਟ ਅਤੇ ਦਿੜਬੇ ਦੇ ਵਿਚਾਲੇ ਇੱਕ ਪਿੰਡ ਆਉਂਦਾ ਬਹੁਤ ਹੀ ਵਧੀਆ, ਤੂਰ ਵਣਜਾਰਾ। ਇਹ ਤੂਰ ਵਣਜਾਰੇ ਪਿੰਡ ਦਾ ਬੱਸ ਸਟੈਂਡ ਹੈ। ਬੜੇ ਹੀ ਵਧੀਆ ਤਰੀਕੇ ਦੇ ਨਾਲ ਸਰਦਾਰ ਹਰਪ੍ਰੀਤ ਸਿੰਘ ਜੀ ਸਰਪੰਚ ਨੇ ਬਣਾਇਆ ਹੋਇਆ ਇਹ। ਤੁਸੀਂ ਦੇਖ ਸਕਦੇ ਹੋ, ਬੜੇ ਸ਼ੌਂਕ ਦੇ ਨਾਲ ਬਣਾਇਆ ਹੋਇਆ ਹੈ। ਬੀਤੇ ਦਿਨਾਂ 'ਚ ਮੈਂ ਤੁਹਾਨੂੰ ਮੁੱਖ ਮੰਤਰੀ ਦੇ ਪਿੰਡ ਦੀ ਵੀ ਵੀਡੀਓ ਪਾਈ ਸੀ। ਮੈਨੂੰ ਲੱਗਦਾ ਆਹ ਤਾਂ ਸਰਪੰਚ ਵੀ ਮੁੱਖ ਮੰਤਰੀ ਦੇ ਨਾਲੋਂ ਅੱਗੇ ਲੰਘਿਆ ਹੋਇਆ। ਸਰਪੰਚ ਨੇ ਬਹੁਤ ਵਧੀਆ ਕੰਮ ਕੀਤਾ ਹੋਇਆ। ਸੋ ਜਿਹੜਿਆਂ ਨੇ ਕੰਮ ਕੀਤਾ ਨਾ, ਉਹਨਾਂ ਨੂੰ ਸਲਾਮ ਆ ਬੰਦਿਆਂ ਨੂੰ, ਜਿਹੜੇ ਪੰਜਾਬ ਲਈ ਕੰਮ ਕਰਦੇ ਨੇ। ਦੇਖੋ, ਬਹੁਤ ਵਧੀਆ ਬਿਲਡਿੰਗ ਬਣਾਈ ਆ। ਤੁਸੀਂ ਵੀ ਸਾਰੇ ਉਸ ਸਰਪੰਚ ਨੂੰ ਵਧਾਈਆਂ ਦਿਓ, ਅੱਗੇ ਵਧਣ ਦਾ ਬਲ ਬਖਸ਼ਿਸ਼ ਕਰੇ ਵਾਹਿਗੁਰੂ।